ਕੌਮੀ ਇਨਸਾਫ ਮੋਰਚਾ ਮੋਹਾਲੀ ਵਿਖੇ ਪੰਦਰਾਂ ਅਗਸਤ ਨੂੰ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਨ ਵਾਲੇ ਹਜ਼ਾਰਾਂ ਲੋਕ ਪਹੁੰਚੇ। ਕੌਮੀ ਇਨਸਾਫ ਮੋਰਚੇ ਤੇ ਆਜ਼ਾਦੀ ਦਾ ਢੋਂਗ ਕਰਨ ਵਾਲੀ ਸੂਬਾ ਅਤੇ ਕੇਂਦਰੀ ਹਕੂਮਤ ਨੂੰ ਹਜ਼ਾਰਾਂ ਲੋਕਾਂ ਦੇ ਇਕੱਠ ਨੇ ਪੂਰੀ ਤਰ੍ਹਾਂ ਨੰਗਾ ਕੀਤਾ। ਕਿਸਾਨਾਂ, ਮਜ਼ਦੂਰਾਂ, ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ ਮੋਰਚੇ ਦੀ ਡਟਵੀਂ ਹਮਾਇਤ ਕਰਨ ਲਿਆ ਅਹਿਦ। ਇਸ ਮੌਕੇ ਬਾਪੂ ਗੁਰਚਰਨ ਸਿੰਘ ਹਵਾਰਾ, ਜਥੇਦਾਰ ਗੁਰਦੀਪ ਸਿੰਘ ਬਠਿੰਡਾ, ਡਾਕਟਰ ਦਰਸ਼ਨਪਾਲ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਬਲਵਿੰਦਰ ਸਿੰਘ ਫਿਰੋਜ਼ਪੁਰ, ਸੁਖ ਗਿੱਲ ਮੋਗਾ ਨੇ ਆਏ ਭਾਰੀ ਇਕੱਠ ਨੂੰ ਸੰਬੋਧਨ ਕੀਤਾ। ਉਨ੍ਹਾਂ ਕਿਹਾ ਕਿ ਜੇਕਰ ਕੇਂਦਰ ਅਤੇ ਪੰਜਾਬ ਸਰਕਾਰ ਸਿੱਖਾਂ ਦੀਆਂ ਬੁਨਿਆਦੀ ਮੰਗਾਂ ਪੂਰੀਆਂ ਨਹੀਂ ਕਰਦੀ ਤਾਂ ਸਰਕਾਰ ਨੂੰ ਕੋਈ ਨੈਤਿਕ ਆਧਾਰ ਨਹੀਂ ਹੈ ਕਿ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਮਨਾਉਣ ਦਾ ਅਡੰਬਰ ਰਚਾਉਣ। ਆਓ ਦੇਖਦੇ ਹਾਂ ਸਾਡੇ ਚੈਨਲ ਦੇ ਸਬ ਐਡੀਟਰ ਮੰਗਤ ਸਿੰਘ ਸੈਦਪੁਰੀ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਅੱਜ ਆਪਾਂ ਜਿੱਥੇ ਇੱਕ ਪਾਸੇ ਆਜ਼ਾਦੀ ਮਨਾਈ ਜਾ ਰਹੀ ਹੈ, ਪਰ ਅਸੀਂ ਆਪਣੇ ਅਧਿਕਾਰਾਂ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵਿੱਚ ਇਕੱਤਰ ਹੋਏ ਜਿੰਨੇ ਵੀ ਜਥੇਬੰਦੀਆਂ, ਭਾਵੇਂ ਉਹ ਕਿਸਾਨ ਨੇ, ਧਾਰਮਿਕ ਨੇ, ਸਿਆਸੀ ਨੇ ਜਾਂ ਸਮਾਜਿਕ ਨੇ, ਸਾਰੀਆਂ ਹੀ ਸੰਗਤੀ ਰੂਪ ਵਿੱਚ ਜਿੰਨੇ ਵੀ ਇਕੱਤਰ ਹੋਏ ਹੋ, ਸਭਨਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੇਕਰ ਆਜ਼ਾਦੀ ਵਰ੍ਹਿਆਂ ਦੀ ਗੱਲ, ਬਹੁਤ ਵੱਡੇ ਵਿਦਵਾਨ ਇੱਥੇ ਹਾਜ਼ਰ ਨੇ, ਉਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸਣਾ ਹੈ ਕਿਵੇਂ ਸਿੱਖ ਕੌਮ ਨੇ ਕੁਰਬਾਨੀਆਂ ਕੀਤੀਆਂ, ਪਰ ਲਾਹੇ ਉਹਨਾਂ ਦੇ ਕਿਸੇ ਨੇ ਲਏ ਜਿਨ੍ਹਾਂ ਅੱਜ ਆਪਣੇ ਹੱਕਾਂ ਲਈ ਬੈਠੇ ਨੇ। ਅੱਜ ਉਹਨਾਂ ਨੂੰ ਸਵਾਲ ਵੀ ਹੈ ਕਿ ਇੱਕ ਪਾਸੇ ਉਹਨਾਂ ਨੂੰ ਤੁਸੀਂ ਸ਼ਹੀਦ ਦੱਸ ਕੇ ਅੱਜ ਤਿਰੰਗੇ ਲਹਿਰਾ ਰਹੇ ਹੋ, ਪਰ ਉਹਨਾਂ ਦੇ ਵਾਰਸ ਉਦੋਂ ਦੀ ਤਰ੍ਹਾਂ ਜਦ ਅੱਜ ਆਪਣੇ ਹੱਕ ਦੀ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਵੀ ਜੇਲ੍ਹਾਂ, ਫਾਂਸੀਆਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤੇ ਉਹਨਾਂ ਤੇ ਅੱਜ ਦਾ ਜੋ ਫਰਕ ਹੈ ਉਹ ਅਸੀਂ ਕਦੋਂ ਲੱਭਾਂਗੇ? ਸਭ ਤੋਂ ਵੱਡੀ ਗੱਲ, ਜਗਤ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਗੁਰਬਾਣੀ ਸਾਨੂੰ ਸਰਬੱਤ ਦੇ ਭਲੇ ਦਾ ਸੰਦੇਸ਼ ਦਿੰਦੀ ਹੈ, ਉਹਨਾਂ ਨੂੰ ਬੇਅਦਬੀਆਂ ਕੀਤੀਆਂ ਗਈਆਂ, ਗਲੀਆਂ ਦੇ ਵਿੱਚ ਰੋਲਿਆ ਗਿਆ। ਕੋਈ ਵੀ ਸਰਕਾਰਾਂ, ਭਾਵੇਂ ਉਹ ਪੰਥਕ ਕਹਾਉਂਦੀਆਂ ਸੀ, ਭਾਵੇਂ ਅੱਜ ਦੀਆਂ ਸਰਕਾਰਾਂ ਨੇ, ਕਿਸੇ ਦੇ ਰਾਜ ਵਿੱਚ ਹੋਇਆ, ਪਰ ਕਿਸੇ ਨੇ ਉਸ ਦੇ ਨਾਂ ਤੇ ਵੋਟਾਂ ਲਈਆਂ, ਪਰ ਅੱਜ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾਵਾਂ ਦੇ ਕੇ ਸਿੱਖ ਕੌਮ ਨੂੰ ਇਨਸਾਫ ਨਹੀਂ ਦਿੱਤਾ ਗਿਆ। ਦੂਜਾ, ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਅੱਜ ਜੋ ਰਿਹਾਈ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ, ਲੰਬੇ ਸਮੇਂ ਤੋਂ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ, ਬਜ਼ੁਰਗ ਹੋ ਚੁੱਕੇ ਨੇ, ਅੱਜ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਸੋ ਕਿਸ ਆਧਾਰ ਤੇ? ਸਰਕਾਰਾਂ ਨੇ ਤਾਂ ਆਪਣੀਆਂ ਫਾਰਮੈਲਟੀਆਂ ਕਰਨੀਆਂ ਜਾਂ ਅਸੀਂ ਵੀ ਬਹੁਤ ਸਾਰੇ ਅੱਜ ਉੱਥੇ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵਾਂਗੇ। ਕਦੇ ਝਾਤੀ ਮਾਰ ਕੇ ਦੇਖੀਏ ਆਪਣੇ ਉਦੋਂ ਤੋਂ ਲੈ ਕੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿ ਸਾਨੂੰ ਕਿਸ ਥਾਂ ਤੇ ਰੱਖਿਆ ਗਿਆ ਹੈ। ਪਰ ਸਾਨੂੰ ਇਸ ਤੇ ਇਕੱਲਾ ਝੂਰਨਾ ਨਹੀਂ। ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਹੱਕਾਂ ਲਈ ਲੜਨਾ, ਖੜਨਾ ਤੇ ਕੁਰਬਾਨੀਆਂ ਦਾ ਜੋ ਜਜ਼ਬਾ ਦਿੱਤਾ ਹੈ, ਉਹ ਅੱਜ ਵੀ ਭਰਪੂਰ ਮੌਜੂਦ ਹੈ। ਪਰ ਅਸੀਂ ਅਜੇ ਵੀ ਹੁਲਾਰੇ ਵਿੱਚ ਨਹੀਂ। ਮੋਰਚੇ ਤੇ ਮੌਜੂਦਾ ਸਮੇਂ ਕਿੰਨੇ ਵੀ ਸਿੰਘ ਰਹਿੰਦੇ ਹੋਣ, ਪਰ ਸਾਰੀ ਸੰਗਤ, ਭਾਵੇਂ ਉਹ ਪੰਜਾਬ ਦੀ ਹੈ ਜਾਂ ਬਾਹਰੀ ਹੋਰ ਸੂਬਿਆਂ ਦੀ ਹੈ, ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜੀਆਂ ਹੋਈਆਂ ਨੇ। ਅਜੇ ਅੱਜ ਤੱਕ ਵੀ ਇਸ ਬਾਰੇ ਸਰਕਾਰਾਂ ਨੇ ਨਾ ਸੋਚਿਆ, ਤਾਂ ਆਉਣ ਵਾਲੇ ਸਮੇਂ ਵਿੱਚ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਸਖਤ ਐਕਸ਼ਨ ਉਲੀਕਣੇ ਪੈਣਗੇ ਤਾਂ ਕਿ ਸੰਘਰਸ਼ ਨੂੰ ਵੱਧ ਤੋਂ ਵੱਧ ਚਰਮ ਸੀਮਾ ਤੇ ਲਿਜਾ ਕੇ ਉਸ ਪ੍ਰਾਪਤੀ ਵੱਲ ਜਾਈਏ, ਕਿਉਂਕਿ ਅੱਜ ਸਾਰੀਆਂ ਹੀ ਸਰਕਾਰਾਂ ਨੂੰ, ਜਥੇਬੰਦੀਆਂ ਨੂੰ ਇਹ ਡਰ ਹੈ ਕਿ ਅੱਜ ਸਾਡੇ ਕੋਲ ਭਾਵੇਂ ਕੋਈ ਅਕਾਲ ਤਖਤ ਸਾਹਿਬ ਤੋਂ ਆਕੀ ਹੋਇਆ ਬੈਠਾ, ਭਾਵੇਂ ਅੱਜ ਅਕਾਲ ਤਖਤ ਸਾਹਿਬ ਦੀ ਸ਼ਰਨ ਵਿੱਚ ਚੱਲਣ ਦੀ ਗੱਲ ਕਰਦਾ ਹੈ, ਪਰ ਜਦੋਂ ਸਾਡੇ ਕੋਲ ਅੱਜ ਤੱਕ ਅਗਵਾਈ ਦੇਣ ਵਾਲਾ ਉਹ ਆਗੂ ਨਹੀਂ ਜਥੇਦਾਰ ਹਵਾ ਜਗਤਾਰ ਸਿੰਘ ਜੀ ਹਵਾਰਾ ਤੋਂ ਬਿਨਾਂ। ਉਹਨਾਂ ਨੂੰ ਪਤਾ ਕਿ ਜਿਸ ਦਿਨ ਉਹ ਬਾਹਰ ਆ ਗਏ, ਪੂਰੀ ਕੌਮ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋ ਜਾਣੀ ਹੈ। ਪਰ ਇਹ ਕਾਮਯਾਬੀ ਜੇਕਰ ਆਪਾਂ ਸਮਝਦੇ ਹਾਂ ਤਾਂ ਸਾਨੂੰ ਆਪਣਾ ਫਰਜ਼ ਸਮਝ ਕੇ ਇੱਕ ਦਿਨ ਹੀ ਨਹੀਂ, ਰੋਜ਼ਾਨਾ ਜਦੋਂ ਵੀ ਕਾਲ ਆਉਂਦੀ ਹੈ, ਖੜਨਾ ਪਵੇਗਾ, ਲੜਨਾ ਪਵੇਗਾ, ਡਟਣਾ ਪਵੇਗਾ, ਆਪਣੇ ਹੱਕਾਂ ਦੀ ਪ੍ਰਾਪਤੀ ਕਰੀਏ, ਜਿਸ ਦੇ ਵਿੱਚ ਪੰਥ ਤੇ ਪੰਜਾਬ ਦਾ ਭਲਾ ਹੈ। ਕਿਉਂਕਿ ਬਹੁਤ ਸਾਰੇ ਆਗੂ ਸਾਹਿਬਾਨ ਪਹੁੰਚੇ ਨੇ, ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਕਿਸੇ ਕਿਸੇ ਵੀ ਭੁੱਲ ਚੁੱਕ ਦੇ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ, ਰਾਜ ਕਰੇਗਾ। ਆਕੀ ਰਹੇ ਨਾ, ਆਕੀ ਰਹੇ ਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹਨਾਂ ਨੂੰ ਰਿਹਾ ਕੀਤਾ ਜਾਂਦਾ। ਜਿਵੇਂ ਅੱਜ ਆਪਣੀ ਜਵਾਨੀ ਦਾ ਕਤਲਾਮ ਹੋ ਰਿਹਾ ਹੈ, ਤੁਸੀਂ ਦੇਖਿਆ ਨਾ, ਤੀਏ ਦਿਨ ਗੋਲੀ ਕਾਂਡ ਹੋ ਜਾਂਦਾ, ਜਵਾਨਾਂ ਨੂੰ ਮਾਰ ਮੁਕਾਇਆ ਜਾ ਰਿਹਾ, ਦੁਬਾਰਾ ਫੇਰ ਬੇਅੰਤ ਬੁੱਚੜ ਨਾਲ ਦੁਹਰਾਇਆ ਜਾ ਰਿਹਾ ਹੈ। ਪਰ ਮੈਂ ਕਹਿਣਾ ਚਾਹੁੰਦੀ ਹਾਂ ਵੀਰੋ, ਇਕਜੁੱਟ ਹੋ ਕੇ ਇਸ ਮੋਰਚੇ 'ਚ ਹਾਜ਼ਰੀ ਲਵਾਇਆ ਕਰੋ, ਜੋ ਕਿ ਆਪਾਂ ਇਹਨਾਂ ਨੂੰ ਰਿਹਾ ਕਰਾ ਸਕੀਏ। ਜੋ ਸੈਂਟਰ ਸਰਕਾਰ ਨੇ, ਕੋਰਟ ਨੇ, ਹਾਈ ਕੋਰਟ ਨੇ ਆਪਾਂ ਨੂੰ ਸੁਣਾਇਆ ਹੈ ਕਿ ਸਾਰੇ ਰਿਹਾ ਕੀਤੇ ਜਾਣਗੇ, ਆਪਾਂ ਅਰਦਾਸ ਕਰਦੇ ਹਾਂ ਕਿ ਉਸ ਰਿਹਾਈ ਦੇ ਵਿੱਚ ਆਪਣੇ ਸਾਰੇ ਸਿੰਘ ਸ਼ਾਮਲ ਹੋਣ। ਸਾਰਿਆਂ ਨੇ ਅਰਦਾਸ ਕਰਕੇ ਜਾਣੀ ਹੈ ਕਿ ਆਪਾਂ ਖੁਸ਼ੀ-ਖੁਸ਼ੀ ਆਪਣੇ ਸਿੰਘਾਂ ਨੂੰ ਇੱਥੋਂ ਰਿਹਾਈ ਕਰਵਾ ਕੇ ਲੈ ਕੇ ਜਾਈਏ, ਮੋਰਚੇ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੀਏ। ਜੋ ਵੀ ਕਾਲ ਮੋਰਚੇ ਦੀ ਆਉਂਦੀ ਹੈ, ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਸਾਰੇ ਜਥੇਬੰਦੀਆਂ ਸ਼ਲਾਘਾਯੋਗ ਨੇ। ਇਕਜੁੱਟ ਹੋ ਕੇ ਥਪਾਕ ਦੇ ਨਾਲ ਇਨ ਸਰਕਾਰਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਇਹ ਸਰਕਾਰਾਂ ਨੇ ਆਪਾਂ ਨੂੰ ਪਿੱਛੇ ਵੀ ਦੇਖੋ ਕਿੱਡੇ ਕਿੱਡੇ ਝਟਕੇ ਦੇ ਨੇ, ਪਰ ਏਕੇ ਦੀ ਲੋੜ ਹੈ।
ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਦੇ ਸ਼ਬਦ ਜਿਹੜੇ ਨੇ, ਉਹ ਸ਼ਾਇਦ ਜਜ਼ਬਾ ਸੀ, ਪੰਥਕ ਜਜ਼ਬਾ ਸੀ, ਜਦੋਜਹਿਦ ਕਰਨ ਦੀ ਭਾਵਨਾ ਸੀ, ਉਹ ਲਗਾਤਾਰ ਜੂਝਣ ਦਾ ਯਤਨ ਕਰਦੇ ਆ ਰਹੇ ਹਨ। ਮੈਂ ਪਿਛਲੇ ਦਿਨ ਜਦੋਂ ਕੌਮੀ ਇਨਸਾਫ ਮੋਰਚੇ ਨੇ ਇਹ ਦੋ ਪ੍ਰੋਗਰਾਮ ਦਿੱਤੇ, ਇੱਕ ਜ਼ਿਲ੍ਹਾ ਹੈੱਡਕੁਆਟਰ ਤੇ ਦਿੱਤਾ ਸੀ ਕਿ ਹਰ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਪੁਤਲੇ ਫੂਕੇ ਜਾਣ।
ਲਗਾਤਾਰ ਜੁੜੇ ਹੋਏ ਹੋ। ਅੱਜ ਆਪਾਂ ਜਾਣਦੇ ਹਾਂ ਕਿ ਪੰਦਰਾਂ ਅਗਸਤ ਹੈ, ਦੇਸ਼ ਦੀ ਆਜ਼ਾਦੀ ਦਾ ਦਿਨ ਹੈ, ਪਰੰਤੂ ਇਸ ਆਜ਼ਾਦੀ ਦੇ ਵਿੱਚ ਅੱਸੀ ਤੋਂ ਨੱਬੇ ਫੀਸਦੀ ਕੁਰਬਾਨੀਆਂ ਦੇਣ ਵਾਲਾ ਪੰਜਾਬ ਤੇ ਖਾਸ ਕਰ ਸਿੱਖ, ਜਿਨ੍ਹਾਂ ਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਲਗਾਤਾਰ ਦਬਾਇਆ ਗਿਆ, ਸਾਡੇ ਸੂਬੇ ਨਾਲ ਲਗਾਤਾਰ ਧੱਕਾ ਕੀਤਾ ਗਿਆ, ਜਿਹੜਾ ਕਿ ਅੱਜ ਤੱਕ ਜਾਰੀ। ਨਸਲ ਕੁਸ਼ੀ ਦਾ ਦੌਰ ਚਲਾਇਆ ਗਿਆ ਔਰ ਉਸ ਦੌਰ ਦੇ ਵਿੱਚ ਜਿਹੜੇ ਸਿੱਖ ਨੌਜਵਾਨਾਂ ਨੇ ਦਸ਼ਮੇਸ਼ ਦਸ਼ਮੇਸ਼ ਪਿਤਾ ਜੀ ਦੇ ਰਸਤੇ ਤੇ ਚੱਲਦਿਆਂ
ਇਹ ਸਰਕਾਰਾਂ ਦੇ ਅੰਗੂਠਾ ਦੇ ਕੇ ਵੀ ਆਪਣੇ ਉਹਨਾਂ ਯੋਧਿਆਂ ਨੂੰ ਸਜਾ ਸਕਦੇ ਨੇ, ਪਰ ਸਰਕਾਰਾਂ ਆਪਣੇ ਆਪ ਸਮਝ ਜਾਣ ਤਾਂ ਚੰਗਾ ਏ, ਕਿਉਂਕਿ ਸਾਨੂੰ ਮੁੜ ਉਹ ਦੌਰ ਜਿਹੜਾ ਉਹ ਨਾ ਦੁਹਰਾਉਣਾ ਪਏ। ਜੋ ਸ਼ਾਂਤੀ ਦੇ ਨਾਲ ਕੰਮ ਰਾਸ ਆ ਜਾਂਦੇ ਨੇ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੋਇਆ। ਆਓ, ਸੂਰਮਿਆਂ ਯੋਧਿਆਂ ਦੇ ਜਿਹੜੇ ਕੰਮ ਹੁੰਦੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਲੱਗੇ ਕੌਮੀ ਇਨਸਾਫ ਗੁਰੂ ਰੂਪ ਖਾਲਸਾ ਜੀ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਫਰਮਾਨ ਹੈ, ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹ ਆਜ਼ਾਦੀ ਜਿਹੜੀ ਤੁਹਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਇਹ ਦੇਸ਼ ਨੂੰ ਆਜ਼ਾਦ ਕਰਾਇਆ, ਉਹਦਾ ਸੰਤਾਪ ਪੰਜਾਬੀਆਂ ਨੇ ਤੇ ਸਿੱਖਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਸਾਡਾ ਉਹ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਸਾਡੇ ਉਹ ਪਵਿੱਤਰ ਗੁਰੂ ਧਾਮ ਸਿੱਖ ਕੌਮ ਤੋਂ ਵਿਛੜ ਗਏ, ਜਿੱਥੇ ਸਾਡੇ ਗੁਰੂਆਂ ਦੇ ਪ੍ਰਕਾਸ਼ ਹੋਏ, ਉੱਥੇ ਸਾਡਾ ਕਿਸਾਨ ਵੀ ਅੱਜ ਮਹਿਸੂਸ ਕਰ ਰਿਹਾ ਬਈ ਮੈਂ ਗੁਲਾਮ ਹੈ। ਉਹਨਾਂ ਦੀ ਗੱਲ ਵੀ ਸਰਕਾਰਾਂ ਸੁਣਨ ਨੂੰ ਤਿਆਰ ਨਹੀਂ। ਸੋ ਭਾਵੇਂ ਸਰਕਾਰਾਂ ਕਾਲਾ ਕਾਨੂੰਨ ਲੈ ਕੇ ਆਈਆਂ ਤਿੰਨ, ਭਾਵੇਂ ਇਹ ਜਿਹੜੇ ਪਿਛਲੇ ਸਮੇਂ ਮੋਰਚਾ ਨੂੰ ਸਰਕਾਰ ਵੱਲੋਂ ਇੱਕ ਖਾਨਾ ਪੂਰੀ ਪੂਰਤੀ ਕਰਕੇ ਇੱਕ ਕਮੇਟੀ ਬਣਾਈ ਗਈ, ਸਿਲੈਕਸ਼ਨ ਕਮੇਟੀ, ਜਿਹੜੀ ਛੇ ਮਹੀਨਿਆਂ 'ਚ ਉਸ ਤੇ ਆਪਣਾ ਨਿਰੀਖਣ ਕਰਕੇ ਰਿਪੋਰਟ ਦੇਵੇਗੀ। ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਬਿੱਲ ਦੀ ਸ਼ੁਰੂਆਤ ਕੀਤੀ ਹੈ, ਉਹ ਲਿਖਿਆ ਕਿ ਹੋਲੀ ਬੁੱਕ ਵਾਸਤੇ ਸਰਕਾਰ ਸਖਤ ਕਾਨੂੰਨ ਬਣਾਉਣ ਜਾ ਰਹੀ ਹੈ। ਮੈਂ ਉਸ ਸਰਕਾਰ ਵੱਲੋਂ ਬਣਾਈ ਸਿਲੈਕਸ਼ਨ ਕਮੇਟੀ ਨੂੰ ਦੱਸਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ, ਉਹ ਹਾਜ਼ਰ ਨਾਜ਼ਰ ਗੁਰੂ ਹੈ। ਅੱਜ ਸਿੱਖ ਮੰਨਦਾ ਵੀ ਉਹ ਦਸ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸੁਸ਼ੋਭਿਤ ਹੈ। ਸੋ ਇੱਥੋਂ ਤੱਕ ਕਿ ਸੁਪਰੀਮ ਕੋਰਟ ਵੱਲੋਂ ਵੀ ਲਿਵਿੰਗ ਗੁਰੂ ਦਾ ਦਰਜਾ ਦਿੱਤਾ ਗਿਆ ਗੁਰੂ ਗ੍ਰੰਥ ਸਾਹਿਬ ਨੂੰ। ਇਸ ਕਰਕੇ ਮੇਰੀ ਸਰਕਾਰ ਨੂੰ ਹਦਾਇਤ ਹੈ ਕਿ ਧਿਆਨ ਰੱਖਿਆ ਜਾਵੇ। ਅਸੀਂ ਸਤਿਕਾਰ ਕਰਦੇ ਹਾਂ ਬਾਕੀ ਗ੍ਰੰਥਾਂ ਦਾ, ਬਾਕੀ ਪੋਥੀਆਂ ਦਾ ਵੀ ਜਿਹੜੇ ਧਰਮ ਨਾਲ ਸੰਬੰਧਿਤ ਹੈ, ਪਰ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਗੁਰੂ ਹੈ, ਇਸ ਵਾਸਤੇ ਕਾਨੂੰਨ ਤੇ ਉਹ ਧਾਰਾ ਅਲੱਗ ਰੱਖਣੀ ਚਾਹੀਦੀ ਹੈ। ਇਹ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ। ਦੂਜਾ, ਇੱਕ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਜਿਹੜੇ ਵੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦੀ ਰਿਹਾਈਆਂ ਹੋਣੀ ਚਾਹੀਦੀਆਂ। ਅਸੀਂ ਸਵਾਗਤ ਕਰਦੇ ਹਾਂ ਉਸ ਫੈਸਲੇ ਦਾ। ਉਹ ਫੈਸਲਾ ਜਿਹੜਾ ਸਰਕਾਰਾਂ ਨੇ ਲਾਗੂ ਕਰਨਾ, ਭਾਵੇਂ ਕਈ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਕਿ ਇਹ ਸਿੰਘ ਜਿਹੜੇ ਬੰਦੀ ਸਿੰਘਾਂ ਦੀ ਅਸੀਂ ਰਿਹਾਈ ਦੀ ਗੱਲ ਕਰ ਰਹੇ ਹਾਂ, ਇਸ ਕੈਟਾਗਰੀ 'ਚ ਆਉਣੇ ਹੈ ਕਿ ਨਹੀਂ ਆਉਂਦੇ। ਅਸੀਂ ਸਪਸ਼ਟ ਕਰਦੇ ਹਾਂ ਕਿ ਜੋ ਵੀ, ਕਿਉਂਕਿ ਸਾਡੇ ਤਿੰਨ ਚਾਰ ਸਿੰਘ ਜਿਨ੍ਹਾਂ ਨੂੰ ਦੋ ਹਜ਼ਾਰ ਸੱਤ 'ਚ ਫਾਂਸੀ ਦੀ ਸਜ਼ਾ ਹੋਈ, ਉਹ ਲਗਾਤਾਰ ਤਕਰੀਬਨ ਅਠਾਰਾਂ ਸਾਲ ਹੋ ਚੁੱਕੇ ਉਸ ਫਾਂਸੀ ਦੀ ਤਲਵਾਰ ਆਪਣੇ ਸਿਰ ਤੇ ਲਟਕਦੀ ਦੇਖ ਰਹੇ ਹੈ। ਸੋ ਉਹਨਾਂ ਨਾਲ ਇੱਕ ਘੋਰ ਅਨਿਆਂ ਹੋ ਰਿਹਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਜਿਹੜੀ ਰਾਸ਼ਟਰਪਤੀ ਕੋਲ ਪਈ ਹੈ ਪੈਂਡਿੰਗ ਅਪੀਲ, ਫਾਂਸੀ ਤੇ ਰੋਕ ਲੱਗੀ ਵੀ ਹੈ ਦੋ ਹਜ਼ਾਰ ਬਾਰਾਂ ਤੋਂ, ਜਦੋਂ ਉਸ ਫਾਂਸੀ ਨੂੰ ਰੋਕਣ ਵਾਸਤੇ ਤੁਸੀਂ ਸੜਕਾਂ ਤੇ ਆਏ, ਉਹ ਫਾਂਸੀ ਦੀ ਸਜ਼ਾ ਤੋੜਨੀ ਚਾਹੀਦੀ ਹੈ। ਦੂਜੇ ਸਾਡੇ ਸਾਡੇ ਸਿੰਘ ਉਹ ਕੈਟਾਗਰੀ ਚ ਆਉਂਦੇ ਆ ਟਿਲ ਡੈਥ ਤੱਕ। ਸਰਕਾਰ ਨੂੰ ਚਾਹੀਦਾ ਕਿ ਉਹ ਲਗਾਤਾਰ ਉੱਨੀ ਸੌ ਪਚਾਨਵੇਂ ਤੋਂ ਉਹ ਟਿਲ ਡੈਥ ਦਾ ਬੋਝ ਸਹਿ ਰਹੇ ਹੈ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘੋਰ ਪਾਪ ਹੋ ਰਿਹਾ। ਸੋ ਸਰਕਾਰਾਂ ਨੂੰ ਉਹ ਟਿਲ ਡੈਥ ਪਹਿਲ ਦੀ ਆਧਾਰ ਤੇ ਤੋੜ ਕੇ ਉਹਨਾਂ ਦੀ ਰਿਹਾਈ ਕਰਨੀ ਚਾਹੀਦੀ ਹੈ। ਸੋ ਮੈਂ ਜਿੰਨੀਆਂ ਵੀ ਸੰਗਤਾਂ ਆਈਆਂ, ਤੁਸੀਂ ਹਾਂ ਦਾ ਨਾਰਾ ਮਾਰਦੇ ਆ, ਭਾਵੇਂ ਕਿਸਾਨ ਜੰਦੀਆਂ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੌਮੀ ਇਨਸਾਫ ਮੋਰਚੇ ਤੇ। ਸੰਪਰਦਾ ਹਜੂਰ ਸਾਹਿਬ ਪਹਿਲੇ ਦਿਨ ਤੋਂ ਲੰਗਰ ਲੱਗਿਆ, ਪੰਥ ਰਤਨ ਸੀ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹ ਅੱਜ ਵੀ ਤੁਹਾਡੇ ਖਿਲਾਫ ਭੁਗਤ ਰਿਹਾ, ਤੁਹਾਨੂੰ ਇੱਕ ਗੁਲਾਮਾਂ ਵਾਲਾ ਅਹਿਸਾਸ ਕਰਾ ਰਿਹਾ। ਸੋ ਅੱਜ ਇਸ ਦਿਨ ਨੂੰ ਅਸੀਂ ਕਾਲੇ ਦਿਨ ਵਜੋਂ ਮਨਾ ਰਹੇ ਹਾਂ, ਕਿਉਂਕਿ ਕੌਮੀ ਮੁੱਦਿਆਂ ਨੂੰ ਲੈ ਕੇ ਤਕਰੀਬਨ ਦੋ ਸਾਲ ਅੱਠ ਮਹੀਨੇ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ। ਜਿਹੜੀਆਂ ਸਰਕਾਰਾਂ ਉਸ ਸੰਵਿਧਾਨ ਦੇ ਤਹਿਤ ਬਣੀਆਂ, ਤੁਸੀਂ ਵੀ ਵੋਟਾਂ ਪਾ ਕੇ ਬਣਾਈਆਂ, ਪਰੰਤੂ ਉਹ ਤੁਹਾਡੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਸੋ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦਾ ਮੁੱਦਾ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਮੁੱਖ ਮੰਗ ਹੈ। ਦੂਜੀ ਮੁੱਖ ਮੰਗ ਹੈ ਜੋ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਕੌਮੀ ਕਾਰਜ ਕਰਿਆ, ਕਿਉਂਕਿ ਮੌਕੇ ਦੀਆਂ ਸਰਕਾਰਾਂ ਨੇ ਉਹ ਜ਼ੁਲਮ ਕਰਿਆ ਸੀ, ਉਹ ਜ਼ੁਲਮ ਨੂੰ ਰੋਕਣ ਵਾਸਤੇ ਸਾਡੇ ਯੋਧਿਆਂ ਨੇ ਕਾਰਜ ਕਰਿਆ। ਅੱਜ ਕੌਮ ਉਹਨਾਂ ਦੇ ਕੀਤੇ ਹੋਏ ਕਾਰਜ ਨੂੰ ਪ੍ਰਵਾਨ ਕਰ ਰਹੀ ਹੈ, ਉਹਨਾਂ ਦੀ ਰਿਹਾਈ ਕਰਨ ਨੂੰ ਤਿਆਰ ਨਹੀਂ। ਸੋ ਇਸੇ ਕਰਕੇ ਅਸੀਂ ਸਾਡਾ ਉਹ ਕਿਸਾਨ ਜਿਹੜਾ ਅੰਨਦਾਤਾ ਮੰਨਿਆ ਗਿਆ ਦੇਸ਼ ਦਾ, ਉਹਨੇ ਆਤਮ ਨਿਰਭਰ ਕਰਤਾ ਅੰਨ 'ਚ, ਪਰੰਤੂ ਅੱਜ ਆਪਣੇ ਹੱਕ ਲੈਣ ਲਈ ਭਾਵੇਂ ਦਿੱਲੀਆਂ ਦੀ ਬਰੂਹਾਂ ਤੇ, ਭਾਵੇਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਆਪਣੇ ਹੱਕ ਲੈਣ ਲਈ ਰੁਲਦਾ ਤੇ ਉਸ ਤੇ ਇਸ ਤਰ੍ਹਾਂ ਦਾ ਉੱਨੀ ਮਾਰਚ ਨੂੰ ਜ਼ੁਲਮ ਕੀਤਾ ਜਾਂਦਾ ਜਿਹੜਾ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਜਿੱਥੇ ਅੱਜ ਮਹਿਸੂਸ ਕਰਦੀ ਹੈ, ਸਿੱਖ ਮਹਿਸੂਸ ਕਰ ਰਿਹਾ ਕਿ ਦਾ ਉਹਨਾਂ ਦਾ ਲੰਗਰ ਲੱਗਿਆ, ਸੋ ਉਸ ਸੰਸਥਾ ਦਾ ਧੰਨਵਾਦ। ਹੋਰ ਵੀ ਅੱਜ ਦੇ ਸਮਾਗਮ ਵਿੱਚ ਜਿੰਨੀਆਂ ਵੀ ਸੰਪਰਦਾਵਾਂ, ਜਿੰਨੀਆਂ ਸੁਸਾਇਟੀਆਂ ਗੁਰਦੁਆਰਾ ਸਾਹਿਬ ਦੀਆਂ ਉਹ ਲੰਗਰ ਲੈ ਕੇ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿੰਨੇ ਵੀ ਆਏ, ਅਸੀਂ ਇਸ ਤੇ ਜ਼ਰੂਰ ਗੌਰ ਕਰਨੀ ਹੈ ਕਿ ਇਹ ਦੇਸ਼ 'ਚ ਅਸੀਂ ਗੁਲਾਮ ਹੈ, ਆਪਣਾ ਜਿਹੜਾ ਹੱਕ ਲੈਣੇ ਹੈ ਸ਼ਾਂਤਮਈ ਤਰੀਕੇ ਨਾਲ, ਜਿਹੜਾ ਅੱਜ ਤੁਸੀਂ ਸ਼ਾਂਤਮਈ ਤਰੀਕੇ ਨਾਲ ਉਸ ਰੋਸ ਮੁਜ਼ਾਹਰਾ ਕਰ ਰਹੇ ਹੈ, ਉਹ ਤੁਸੀਂ ਵਧਾਈ ਦੇ ਪਾਤਰ। ਸੋ ਮੈਂ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਆਏ ਹੈ। ਬਾਕੀ ਜਿੰਨੇ ਵੀ ਸਟੇਜ ਵੱਲੋਂ ਸਮਾਂ ਮਿਲੇਗਾ, ਜੇ ਨਾ ਵੀ ਕਿਸੇ ਨੂੰ ਮਿਲ ਸਕਿਆ, ਅਸੀਂ ਆਪਣੇ ਇੱਕ ਇੱਕ ਲਫ਼ਜ਼ ਨਾਲ ਉਹਦਾ ਕੋਟ ਕੋਟ ਧੰਨਵਾਦ ਕਰਨਾ। ਕੋਈ ਨਾਰਾਜ਼ ਹੋ ਕੇ ਨਾ ਜਾਵੇ, ਕਿਉਂਕਿ ਇਹ ਕਾਰਜ ਕੌਮ ਦਾ, ਕੌਮ ਵਾਸਤੇ ਤੁਸੀਂ ਹਾਅ ਦਾ ਨਾਰਾ ਮਾਰ ਰਹੇ ਹੈ। ਤੁਹਾਡਾ ਮਾਰਿਆ ਹੋਇਆ ਹਾਅ ਦਾ ਨਾਰਾ ਇਤਿਹਾਸ ਦਾ ਹਿੱਸਾ ਬਣੇਗਾ। ਜਿੱਥੇ ਮੈਂ ਆਈਆਂ ਸੰਗਤਾਂ ਦਾ ਧੰਨਵਾਦ ਕਰਦਾ। ਤਾਲਮੇਲ ਕਮੇਟੀ ਦੇ ਆਗੂਆਂ ਨੂੰ ਉਹ ਭਾਈ ਇਕਬਾਲ ਸਿੰਘ ਜੀ ਨੂੰ ਸਨਮਾਨਿਤ ਕਰਨਗੇ। ਮੈਂ ਬੇਨਤੀ ਕਰਾਂਗਾ ਭਾਈ ਸਤਨਾਮ ਜੀ, ਸਤਨਾਮ ਸਿੰਘ ਜੀ ਖੰਡਾ ਤੇ ਭਾਈ ਸਤਨਾਮ ਸਿੰਘ ਜੀ ਝੱਜੀਆਂ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਨੂੰ ਕਿ ਆ ਕੇ ਭਾਈ ਇਕਬਾਲ ਸਿੰਘ ਦਾ ਸਨਮਾਨ ਕੀਤਾ ਜਾਵੇ।
ਬਾਬਾ ਗੁਰਮੀਤ ਸਿੰਘ ਜੀ ਹੋਰਾਂ ਨੂੰ ਵੀ ਬੇਨਤੀ ਹੈ ਕਿ ਲਗਾਤਾਰ ਉਹਨਾਂ ਦੀਆਂ ਸੇਵਾਵਾਂ ਕੌਮੀ ਇਨਸਾਫ ਮੋਰਚੇ ਨੂੰ ਮਿਲ ਰਹੀਆਂ, ਉਹ ਵੀ ਪਹੁੰਚਣ। ਸਤਿ ਸ਼੍ਰੀ ਅਕਾਲ।
ਸੰਗਤ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਅੱਜ ਤੁਸੀਂ ਕੌਮੀ ਇਨਸਾਫ ਮੋਰਚੇ ਦਾ ਸਾਥ ਦਿੱਤਾ, ਆਪਣੇ ਆਪਣੇ ਸਾਧਨਾਂ ਰਾਹੀਂ ਵਹੀਰਾਂ ਕੱਤ ਕੇ ਪਹੁੰਚੇ ਹੈ।
ਟੁੱਟ ਜਾਣਾ ਚਾਹੀਦਾ ਜਿੰਨਾ ਚਿਰ ਇਹਨਾਂ ਗੱਲਾਂ ਦਾ ਨਿਵਾਰਨ ਨਹੀਂ ਹੁੰਦਾ। ਤੇ ਜੇ ਅਸੀਂ ਅੰਦਰ ਟਾਈਮ ਪਾਸ ਕਰਦੇ ਆ ਨਾ ਪਿਆਰਿਓ, ਤੇ ਫਿਰ ਜਿਹਦੇ ਨਾਂ ਤੇ ਟਾਈਮ ਪਾਸ ਕਰ ਰਹੇ ਆ ਨਾ, ਉਹਦੀ ਜਿਹੜੀ ਉਹ ਤੋਲਣ ਵਾਲੀ ਤੱਕੜੀ ਹੈ, ਉਹ ਮਾਸਾ ਫਰਕ ਨਹੀਂ ਜੇ ਪਾਉਂਦੀ। ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ, ਜਜਮਾਲਿਆ ਥਾਉ ਨਾ ਪਾਇਨ ਕੂੜਿਆਰ। ਇੱਥੇ ਸਾਰੇ ਅਸੀਂ ਸੱਚੇ ਆ, ਕੋਈ ਝੂਠਾ ਨਹੀਂ, ਜਿਹਨੂੰ ਮਰਜ਼ੀ ਗੱਲ ਕਰ ਲਓ, ਸਭ ਸੱਚੇ ਆ। ਤਾਂ ਪਿਆਰਿਓ, ਇਹ ਜਾ ਕੇ ਉੱਥੇ ਪਤਾ ਲੱਗਣਾ। ਸੋ ਮੈਂ ਬਹੁਤਾ ਸਮਾਂ ਨਾ ਲਵਾਂ। ਗੁਰੂ ਘਰਾਂ ਨੂੰ ਅਸੀਂ ਇੱਕ ਬਾਣੀ ਵਾਲੇ ਪਾਸੇ ਲਾਇਆ ਜਾਵੇ ਤਾਂ ਕਿ ਨਸ਼ਿਆਂ ਤੋਂ ਥੋੜਾ ਰਾਹਤ ਮਿਲੇ ਔਰ ਨੌਜਵਾਨੀ ਨੂੰ ਪ੍ਰੇਰ ਕੇ ਇਸ ਸੰਘਰਸ਼ ਦਾ ਹਿੱਸਾ ਬਣਾਇਆ ਜਾਵੇ। ਅੱਜ ਸਮੇਂ ਦੀ ਮੰਗ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਸੰਗਤਾਂ ਦਾ, ਆਗੂ ਸਾਹਿਬਾਨਾਂ ਦਾ ਮੈਂ ਨਾਂ ਨਹੀਂ ਬਹੁਤਾ ਲੈ ਸਕਿਆ, ਸਾਰੇ ਸਤਿਕਾਰਯੋਗ ਨੇ, ਸਮਾਂ ਬੜਾ ਕੀਮਤੀ ਹੈ, ਪਰ ਇੰਨੀਆਂ
ਵੀਰ ਕਰਨੈਲ ਸਿੰਘ ਜੀ ਪੰਜੋਲੀ, ਇਸੇ ਤਰ੍ਹਾਂ ਸਾਡੇ ਬਜ਼ੁਰਗ ਆਗੂ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਔਰ ਉਹਨਾਂ ਦੇ ਨਾਲ ਹੀ ਸਾਡੇ ਵੀਰ ਸੁਰਿੰਦਰ ਸਿੰਘ ਜੀ, ਸਾਬਕਾ ਐਸਡੀਓ ਮੋਹਾਲੀ ਤੋਂ, ਸਾਡੇ ਵਿੱਚ ਕੁਲਦੀਪ ਸਿੰਘ ਜੀ ਭਾਗੋਵਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ।